ਸਤਿ ਸ੍ਰੀ ਅਕਾਲ ਜੀ ਸਾਰੇ ਮੇਰੇ ਭੈਣ ਭਰਾਵਾਂ ਨੂੰ। ਕਿਵੇਂ ਹੋ ਤੁਸੀਂ ਸਾਰੇ? ਠੀਕ ਠਾਕ? ਵਾਹਿਗੁਰੂ ਜੀ ਚੜ੍ਹਦੀ ਕਲਾ 'ਚ ਰੱਖੇ ਜੀ ਸਾਰਿਆਂ ਨੂੰ। ਅੱਜ ਅਸੀਂ ਪੈਕ ਤਿਆਰ ਤਿਆਰ ਕਰਾਂਗੇ ਜੀ, ਕੱਚੇ ਆਲੂ ਤੋਂ ਪੈਕ ਬਣਾਵਾਂਗੇ। ਆ ਦੇਖੋ, ਮੈਂ ਆਲੂ ਨੂੰ ਚੰਗੀ ਤਰ੍ਹਾਂ ਪਹਿਲਾਂ ਵਾਸ਼ ਕੀਤਾ। ਪਹਿਲਾਂ ਤੁਸੀਂ ਵਾਸ਼ ਕਰ ਲੈਣਾ, ਮਿੱਟੀ ਵਗੈਰਾ ਨਾ ਲੱਗੀ ਹੋਵੇ। ਚੰਗੀ ਤਰ੍ਹਾਂ ਉਸ ਨੂੰ ਕਲੀਨ ਕਰ ਲੈਣਾ ਦੋ ਤਿੰਨ ਪਾਣੀ ਨਾਲ। ਫਿਰ ਤੁਸੀਂ ਪੀਲ ਆਫ ਕਰ ਲਓ। ਉਸ ਤੋਂ ਬਾਅਦ ਫਿਰ ਤੁਸੀਂ ਵਾਸ਼ ਕਰੋ। ਫਿਰ ਉਸ ਦਾ ਐਵੇਂ ਮੈਂ ਨਾ ਗ੍ਰੇਟ ਕਰਕੇ ਜੂਸ ਤਿਆਰ ਕੀਤਾ ਹੋਇਆ। ਤੇ ਬਾਕੀ ਜੋ ਇਸ ਦਾ ਜੇ ਵੇਸਟ ਆਲੂ ਦਾ ਹਨਾ ਨਿਕਲ ਜਾਂਦਾ, ਇਹਨੂੰ ਵੀ ਤੁਸੀਂ ਸੁੱਟਣਾ ਨਹੀਂ। ਇਹਨੂੰ ਮੈਂ ਦੱਸਾਂਗੀ ਤੁਸੀਂ ਕਿਵੇਂ ਮਤਲਬ ਫੇਸ ਦੇ ਉੱਪਰ ਲਗਾਉਣਾ ਤੇ ਕਿਵੇਂ ਇਹ ਵਾਲਾ ਪੈਕ ਲਗਾਉਣਾ ਹੈ, ਦੋਨੇ ਚੀਜ਼ਾਂ ਕਿਵੇਂ ਲਗਾਉਣੀਆਂ। ਵੀਡੀਓ ਨੂੰ ਤੁਸੀਂ ਪੂਰਾ ਦੇਖਿਓ। ਜੇ ਤੁਹਾਡੇ ਫੇਸ ਦੇ ਉੱਪਰ ਬਹੁਤ ਜ਼ਿਆਦਾ ਪਿੰਪਲ ਨੇ, ਉਹਨਾਂ ਦੇ ਜਾਂ ਨਿਸ਼ਾਨ ਨੇ, ਜਾਂ ਕੁਛ ਵੀ ਮਤਲਬ ਦਾਗ ਧੱਬੇ ਨੇ, ਐਕਨੇ, ਕੋਈ ਵੀ ਪ੍ਰੋਬਲਮ, ਡਾਰਕ ਸਕਿਨ ਹੈ, ਫੇਅਰ ਨਹੀਂ ਹੈ ਸਕਿਨ, ਤਾਂ ਤੁਸੀਂ ਇਹ ਪੈਕ ਡੇਲੀ ਵੀ ਲਗਾ ਸਕਦੇ ਜੇ। ਕੋਈ ਨੁਕਸਾਨ ਨਹੀਂ, ਕੋਈ ਸਾਈਡ ਇਫੈਕਟ ਨਹੀਂ ਇਸ ਪੈਕ ਦਾ। ਆਜੋ ਹੁਣ ਮੈਂ ਤੁਹਾਨੂੰ ਦੱਸਦੀ ਹਾਂ ਕਿ ਅਸੀਂ ਕੀ ਕਰਨਾ ਪਹਿਲਾਂ। ਹਾਂਜੀ, ਤੁਸੀਂ ਇੱਕ ਬਾਉਲ ਲੈ ਲਓ। ਪਹਿਲਾਂ ਤੁਸੀਂ ਇਹ ਜੋ ਉਹਦਾ ਪਟਾਟੋ ਦਾ ਵੇਸਟ ਨਿਕਲਿਆ ਸੀ ਨਾ ਉੱਪਰ, ਉਹਨੂੰ ਲੈ ਲਓ ਥੋੜ੍ਹਾ ਜਿਹਾ, ਇੰਨਾ ਕੁ ਲੈ ਲਓ ਤੁਸੀਂ। ਇਹਦੇ ਵਿੱਚ ਤੁਸੀਂ ਮਿਲਾਓ, ਕੱਚਾ ਦੁੱਧ ਵੀ ਮਿਲਾ ਸਕਦੇ ਜੇ, ਪਰ ਮੈਂ ਦਹੀਂ ਮਿਲਾਵਾਂਗੀ। ਥੋੜ੍ਹਾ ਦਹੀਂ ਮਿਲਾ ਕੇ ਦੋਨੇ ਚੀਜ਼ਾਂ, ਵਿਟਾਮਿਨ ਸੀ ਹੁੰਦਾ ਜੀ ਆਲੂ ਦੇ ਵਿੱਚ, ਤੁਹਾਡੀ ਰੰਗਤ ਨੂੰ ਬਹੁਤ ਹੀ ਨਿਖਾਰੇਗਾ ਪਟਾਟੋ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਓ ਦੋਨਾਂ ਚੀਜ਼ਾਂ ਨੂੰ। ਔਰ ਕਰਡ ਵੀ ਤੁਹਾਡੀ ਰੰਗਤ ਨੂੰ ਬਹੁਤ ਹੀ ਨਿਖਾਰੇਗਾ, ਫੇਅਰ ਬਣਾਵੇਗਾ ਤੁਹਾਡੀ ਰੰਗਤ ਨੂੰ ਔਰ ਸੌਫਟ ਮੁਲਾਇਮ ਸ਼ਾਈਨ ਸਕਿਨ ਕਰੇਗੀ ਤੁਹਾਡੀ। ਆ ਦੇਖੋ ਜੀ, ਐਵੇਂ ਕਰ ਲਿਆ ਤੁਸੀਂ। ਹੁਣ ਇਸ ਨੂੰ ਚੰਗੀ ਤਰ੍ਹਾਂ ਆਪਣੇ ਫੇਸ ਦੇ ਉੱਪਰ ਰੱਬ ਕਰਨਾ ਆਪਾਂ। ਪਹਿਲਾਂ ਤੁਸੀਂ ਫੇਸ ਨੂੰ ਚੰਗੀ ਤਰ੍ਹਾਂ ਕਲੀਨ ਕਰਨਾ ਹੈ ਫੇਸ ਵਾਸ਼ ਦੇ ਨਾਲ, ਫਿਰ ਹੀ ਤੁਸੀਂ ਇਹ ਸਟੈਪ ਕਰਨਾ ਆ। ਇਹਨੂੰ ਸੁੱਟਿਆ ਨਾ ਕਰੋ। ਆ ਦੇਖੋ, ਐਵੇਂ ਕਰ ਲਿਆ। ਚੰਗੀ ਤਰ੍ਹਾਂ ਇਹਨੂੰ ਰੱਬ ਕਰੋ ਆਪਣੇ ਫੇਸ ਦੇ ਉੱਪਰ। ਬਹੁਤ ਵਧੀਆ ਕਲੀਨਜ਼ਰ ਦਾ ਕੰਮ ਕਰੇਗਾ ਜੀ ਦਹੀਂ ਤੇ ਪਟਾਟੋ ਦਾ ਪਲਪ। ਤੁਸੀਂ ਇਹ ਡੇਲੀ ਵੀ ਕਰ ਸਕਦੇ ਜੇ, ਡੇਲੀ ਕਰ ਲਿਓ। ਫੀਮੇਲ ਮੇਲ ਦੋਨੋਂ ਹੀ ਕਰ ਸਕਦੇ ਨੇ। ਸਕਿਨ ਨੂੰ ਟਾਈਟ ਵੀ ਕਰਦਾ ਹੈ, ਰੰਗਤ ਦੇ ਨਾਲ ਨਾਲ, ਨਿਖਾਰਨ ਦੇ ਨਾਲ ਨਾਲ ਪਟਾਟੋ ਸਕਿਨ ਨੂੰ ਟਾਈਟ ਵੀ ਕਰੇਗਾ। ਤੁਹਾਡੀ ਲੂਜ਼ ਸਕਿਨ ਹੈ, ਲਟਕ ਰਹੀ ਹੈ, ਡਬਲ ਚਿਨ ਹੈ, ਤਾਂ ਤੁਸੀਂ ਇਹ ਗਰਦਨ ਤੇ ਵੀ ਲਗਾਓ। ਦੋ ਮਿੰਟ ਐਵੇਂ ਕਰ ਲਓ ਜੀ ਤੁਸੀਂ, ਬਸ ਦੋ ਮਿੰਟ ਕਰਕੇ ਫਿਰ ਤੁਸੀਂ ਇਸ ਨੂੰ ਆਪਣੇ ਫੇਸ ਨੂੰ ਵਾਸ਼ ਕਰ ਸਕਦੇ ਜੀ। ਮੈਂ ਆਪਣੇ ਹੈਂਡ ਨੂੰ ਵਾਸ਼ ਕਰਕੇ ਆਈ। ਹਾਂਜੀ, ਆ ਦੇਖੋ ਜੀ, ਮੈਂ ਆਪਣੇ ਹੈਂਡ ਨੂੰ ਵਾਸ਼ ਕਰ ਲਿਆ। ਤੁਸੀਂ ਆਪਣੇ ਫੇਸ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲੈਣਾ। ਫਿਰ ਇਹ ਸਟੈਪ ਕਰਨ ਤੋਂ ਬਾਅਦ, ਮਸਾਜ ਕਰਨ ਤੋਂ ਬਾਅਦ ਚੰਗੀ ਤਰ੍ਹਾਂ ਫੇਸ ਨੂੰ ਵਾਸ਼ ਕਰ ਲਓ। ਫਿਰ ਅਸੀਂ ਅੱਗੇ ਸਟੈਪ ਤਿਆਰ ਕਰੀਏ।
ਹਾਂਜੀ, ਆਹ ਦੇਖੋ, ਜੋ ਆਲੂ ਅਸੀਂ ਕੀਤਾ ਹੋਇਆ ਨਾ, ਇਹਦਾ ਤੁਸੀਂ ਉੱਪਰੋਂ ਜੂਸ ਕੱਢਦੇ ਨਾ, ਸਟਾਰਚ ਹੇਠਾਂ ਬੈਠ ਜਾਂਦਾ ਨਾ ਇਹਦਾ। ਆਹ ਦੇਖੋ, ਇਹਨੂੰ ਲੈਣਾ ਅਸੀਂ, ਜੂਸ ਨੂੰ ਨਹੀਂ ਲੈਣਾ ਆਪਾਂ, ਇਸ ਨੂੰ ਇਕੱਲੇ ਨੂੰ ਲੈਣਾ ਆਪਾਂ ਇਹਨੂੰ। ਹੁਣ ਅਸੀਂ ਇਹਦੇ ਵਿੱਚ ਕਰਾਂਗੇ ਗ੍ਰਾਮ ਫਲਾਰ, ਬੇਸਣ ਐਡ ਕਰ ਲਓ ਤੁਸੀਂ ਪਹਿਲਾਂ, ਥੱਲੇ ਬੈਠ ਜਾਂਦਾ ਇਹਨੂੰ ਚੰਗੀ ਤਰ੍ਹਾਂ। ਚੰਗੀ ਤਰ੍ਹਾਂ ਤੁਸੀਂ ਇਸ ਨੂੰ ਮਿਲਾ ਲਓ ਪਹਿਲਾਂ, ਫਿਰ ਅੱਗੇ ਤੁਹਾਨੂੰ ਮੈਂ ਦੱਸਦੀ ਹਾਂ। ਦੇਖਿਆ, ਇੱਥੇ ਹੇਠਾਂ ਬੈਠ ਜਾਂਦਾ ਨਾ ਸਟਾਰਚ ਇਹਦਾ, ਇਹਦਾ ਜੂਸ ਨੂੰ ਅਲੱਗ ਕਰ ਲਓ, ਸਿਰਫ ਇਹੀ ਲੈਣਾ ਆਪਾਂ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਜੀ ਦਹੀਂ। ਜਿੰਨਾ ਕੁ ਤੁਹਾਨੂੰ ਲੱਗਦਾ ਕਿ ਪੈਕ ਤਿਆਰ ਹੋ ਜਾਵੇ, ਉਹਦਾ ਪਤਲਾ ਪੈਕ ਨਹੀਂ ਬਣਾਉਣਾ ਕਿ ਤੁਹਾਡੇ ਸਾਡੇ ਫੇਸ ਦੇ ਉੱਪਰ ਟਿਕ ਜਾਵੇ। ਬਹੁਤ ਹੀ ਵਧੀਆ ਹੈ ਜੀ, ਰਿਜ਼ਲਟ ਬਹੁਤ ਵਧੀਆ ਆਵੇਗਾ ਇਹਦਾ। ਇੱਕ ਬਲੀਚ ਦਾ ਵੀ ਕੰਮ ਕਰੇਗਾ ਤੁਹਾਡੀ ਸਕਿਨ ਦੇ ਉੱਪਰ, ਸਕਿਨ ਨੂੰ ਫੇਅਰ ਬਹੁਤ, ਰੰਗਤ ਬਹੁਤ ਨਿਖਰਦੀ ਇਹਦੇ ਨਾਲ। ਇਸ ਪੈਕ ਨੂੰ ਲਗਾ ਕੇ ਤੁਸੀਂ ਦੇਖੋ। ਹੁਣ ਅਸੀਂ ਇਹਦੇ ਵਿੱਚ ਐਡ ਕਰਾਂਗੇ ਹਨੀ, ਜੋ ਹਾਈਡਰੇਟ ਬਣਾਵੇਗਾ ਤੁਹਾਡੇ ਸਕਿਨ ਦੇ ਉੱਪਰ ਰਿੰਕਲ ਵਗੈਰਾ ਆ ਰਹੇ ਨੇ ਨਾ, ਉਹਨਾਂ ਨੂੰ ਠੀਕ ਕਰੇਗਾ। ਰਿੰਕਲ ਨਹੀਂ ਆਉਣ ਦਿੰਦਾ ਜੀ ਹਨੀ। ਇਹ ਤੁਸੀਂ ਡੇਲੀ ਵੀ ਆਪਣੇ ਫੇਸ ਦੇ ਉੱਪਰ ਲਗਾ ਲਓ, ਹਨੀ ਨੂੰ ਕਿਸੇ ਚੀਜ਼ 'ਚ ਮਿਲਾ ਕੇ ਲਗਾ ਲਿਆ ਕਰੋ। ਬਹੁਤ ਵਧੀਆ ਰਿਜ਼ਲਟ ਹੈ ਹਨੀ ਦਾ ਜੀ। ਹਾਈਡਰੇਟ ਬਣਾ ਕੇ ਰੱਖਦਾ ਤੁਹਾਡੀ ਸਕਿਨ ਨੂੰ, ਰਿੰਕਲ ਨੂੰ ਤਾਂ ਰਿਮੂਵ ਕਰਦਾ ਆ, ਤਾਂ ਬੇਸਨ ਤਾਂ ਤੁਹਾਨੂੰ ਪਤਾ ਤੁਹਾਡੀ ਰੰਗਤ ਨੂੰ ਨਿਖਾਰੇਗਾ, ਤੇ ਪਟਾਟੋ ਵੀ ਸਕਿਨ ਨੂੰ ਵਾਈਟ ਕਰੇਗਾ, ਲਾਈਟ ਕਰੇਗਾ, ਸਕਿਨ ਬਹੁਤ ਹੀ ਬਰਾਈਟ ਹੋ ਜਾਵੇਗੀ ਤੁਹਾਡੀ। ਆ ਦੇਖੋ ਜੀ, ਚੰਗੀ ਤਰ੍ਹਾਂ ਮਿਲ ਗਿਆ ਸਾਰੀਆਂ ਚੀਜ਼ਾਂ, ਐਵੇਂ ਮਿਲਾ ਲਓ ਤੁਸੀਂ। ਫਿਰ ਤੁਸੀਂ ਆਪਣੇ ਫੇਸ ਨੂੰ ਵਾਸ਼ ਕੀਤਾ ਹੋਇਆ ਨਾ, ਪਹਿਲਾ ਸਟੈਪ ਕਰਕੇ ਫਿਰ ਇਹਦੇ ਉੱਪਰ ਤੁਸੀਂ ਇਹ ਵਾਲਾ ਲਗਾ ਲਓ। ਦੋ ਮਿੰਟ ਮਸਾਜ ਕਰ ਲਓ ਇਹਦੀ। ਪੈਕ ਤਾਂ ਅਸੀਂ ਲਗਾ ਸਕਦੇ ਹਾਂ, ਡੇਲੀ ਲਗਾ ਸਕਦੇ ਹਾਂ। ਸਕਰਬ ਹੈ ਉਹ ਤੁਸੀਂ ਹਫਤੇ 'ਚ ਦੋ ਵਾਰ ਕਰ ਲਿਆ ਕਰੋ ਘਰ ਦੀਆਂ ਚੀਜ਼ਾਂ ਦੇ ਨਾਲ। ਕੋਈ ਕੈਮੀਕਲ ਵਾਲੀ ਚੀਜ਼ ਨਹੀਂ ਲੈਣੀ, ਘਰ ਵਿੱਚੋਂ ਸਾਰਾ ਸਮਾਨ ਲਿਆਓ ਤਾਂ ਸਕਰਬ ਕਰ ਲਓ। ਤਾਂ ਪੈਕ ਤਾਂ ਅਸੀਂ ਡੇਲੀ ਵੀ ਲਗਾ ਸਕਦੇ ਹਾਂ। ਸਕਰਬ ਕਰਿਆ ਕਰੋ, ਕਿਉਂਕਿ ਤੁਹਾਡੀ ਜੋ ਵੀ ਉੱਪਰ ਗੰਦਗੀ ਵਗੈਰਾ ਮੈਲ ਜੰਮੀ ਹੋਈ ਪਰਤ ਹੈ ਨਾ ਫੇਸ ਦੇ ਉੱਪਰ, ਉਹ ਕਲੀਨ ਹੋ ਜਾਂਦੀ ਸਕਰਬ ਦੇ ਨਾਲ। ਓਪਨ ਪੋਰਸ ਸਾਡੇ ਸਾਡੇ ਕਲੀਨ ਹੋ ਜਾਂਦੇ ਸਕਰਬ ਦੇ ਨਾਲ। ਜਿਨ੍ਹਾਂ ਦੀ ਆਇਲੀ ਸਕਿਨ, ਮੈਂ ਪਹਿਲਾਂ ਦੱਸਿਆ ਕਿ ਉਹ ਸਟੀਮ ਲੈ ਕੇ ਸਕਰਬ ਕਰਨ ਸੌਫਟ ਹੱਥਾਂ ਦੇ ਨਾਲ, ਬਹੁਤਾ ਰਗੜਾ ਰਗੜੀ ਨਹੀਂ ਕਰਨੀ ਆਪਾਂ ਨੇ, ਸੌਫਟ ਹੱਥਾਂ ਦੇ ਨਾਲ ਹੀ ਸਕਰਬ ਕਰਨਾ ਹੈ ਆਪਾਂ। ਕੋਈ ਵੀ ਤੁਸੀਂ ਸਕਰਬ ਪੈਕ ਲਗਾਉਂਦੇ, ਮਸਾਜ ਕਰਦੇ, ਸੌਫਟ ਹੱਥਾਂ ਦੇ ਨਾਲ ਹੀ ਕਰਿਆ ਕਰੋ। ਉਹਦਾ ਕੱਸ ਕੱਸ ਕੇ ਰਗੜ ਰਗੜ ਕੇ ਨਹੀਂ ਕਰਨਾ ਆਪਾਂ ਸਕਰਬ ਪੈਕ।
ਟਾਈਮ ਕੱਢ ਕੇ ਬੈਠਿਆ ਕਰੋ, ਫਿਰ ਕਰਿਆ ਕਰੋ। ਸਾਰੀਆਂ ਚੀਜ਼ਾਂ ਕੋਲ ਰੱਖ ਕੇ ਫਿਰ ਹੀ ਤਿਆਰ ਕਰਕੇ ਫਿਰ ਕਰਿਆ ਕਰੋ ਤੁਸੀਂ। ਪੈਕ ਜਾਂ ਫੇਸ਼ੀਅਲ ਵਗੈਰਾ ਕਰਨਾ ਨਾ, ਫਿਰ ਕਰਿਆ ਕਰੋ। ਬਹੁਤ ਹੀ ਵਧੀਆ ਰਿਜ਼ਲਟ ਆਵੇਗਾ ਜੀ ਇਸ ਪੈਕ ਦਾ। ਸਾਰੀਆਂ ਮੇਰੀਆਂ ਭੈਣਾਂ ਇਹ ਕਰਕੇ ਦੇਖਣ। ਸਕਿਨ ਦੇ ਉੱਪਰ ਬਹੁਤ ਡਾਰਕ ਹੈ, ਤੁਹਾਡੀ ਸਕਿਨ ਡਲ ਹੈ, ਤਾਂ ਜ਼ਰੂਰ ਕਰਕੇ ਦੇਖਿਓ ਤੁਸੀਂ। ਇਹ ਪਿੰਪਲ ਐਕਨੇ ਦੇ ਨਿਸ਼ਾਨ ਹੈ ਜਾਂ ਪਿਗਮੈਂਟੇਸ਼ਨ ਦੇ, ਤੁਹਾਨੂੰ ਪਤਾ ਆ ਵੀ ਆਲੂ, ਕੱਚਾ ਆਲੂ ਕਿਵੇਂ ਕੰਮ ਕਰਦਾ ਆ। ਕੱਚੇ ਆਲੂ ਨੂੰ ਵੈਸੇ ਹੀ ਤੁਸੀਂ ਰੱਬ ਕਰ ਲਓਗੇ ਨਾ ਆਪਣੀ ਪਿਗਮੈਂਟੇਸ਼ਨ ਹੈ ਜਿੱਥੇ, ਬਹੁਤ ਵਧੀਆ ਰਿਜ਼ਲਟ ਆਵੇਗਾ ਜੀ। ਤੁਹਾਡੀਆਂ ਲਾਈਟ ਹੋਣਗੀਆਂ, ਦਿਨੋਂ ਦਿਨ ਲਾਈਟ ਹੋਵੇਗੀ, ਛਾਈਆਂ ਤੁਹਾਡੀਆਂ ਦਿਨੋਂ ਦਿਨ ਲਾਈਟ ਹੋਣਗੀਆਂ। ਤੇ ਪੈਕ ਅਸੀਂ ਲਗਾਉਂਦੇ ਰਵਾਂਗੇ ਤੇ ਸਾਡੀ ਸਕਿਨ ਟਾਈਟ ਹੋਵੇਗੀ, ਰਿੰਕਲ ਨਹੀਂ ਪੈਣਗੇ ਫਿਰ ਸਕਿਨ ਟਾਈਟ ਹੋਵੇਗੀ। ਤੇ ਦੋ ਮਿੰਟ ਮਸਾਜ ਕਰ ਲਈ ਇਹਦੀ, ਫਿਰ ਅਸੀਂ ਇਹਦੇ ਉੱਪਰ ਲਗਾ ਦਾਂਗੇ। ਥੋੜ੍ਹੀ ਮੋਟੀ ਜਿਹੀ ਲੇਅਰ ਲਗਾਣੀ ਹੈ ਤੁਸੀਂ, ਕੰਜੂਸੀ ਨਹੀਂ ਕਰਨੀ ਲਗਾਉਣ ਦੇ ਵਿੱਚ। ਇੱਦਾਂ ਤੁਸੀਂ ਲਗਾ ਦਿੱਤੀ। ਲਗਾ ਕੇ ਤੁਸੀਂ ਪੰਦਰਾਂ ਮਿੰਟ ਇਹਨੂੰ ਰਹਿਣ ਦਿਓ, ਜਿਵੇਂ ਤੱਕ ਇਹ ਡਰਾਈ ਨਹੀਂ ਹੁੰਦਾ। ਤੇ ਤੁਸੀਂ ਗੱਲਬਾਤ ਕੋਈ ਨਹੀਂ ਕਰਨੀ ਆਪਣੇ, ਜਿਵੇਂ ਮਤਲਬ ਜਿਵੇਂ ਅਸੀਂ ਹੱਸਾਂਗੇ, ਪੈਕ ਵਗੈਰਾ ਲੱਗਾ ਹੋਏਗਾ ਤਾਂ ਰਿੰਕਲ ਪੈਣਗੇ ਫਿਰ। ਹੱਸਣਾ ਨਹੀਂ, ਗੱਲਬਾਤ ਕੋਈ ਨਹੀਂ ਕਰਨੀ ਤੁਸੀਂ, ਬਸ ਰਿਲੈਕਸ ਹੋ ਕੇ ਟੀ ਵੀ ਦੇਖੋ, ਫੋਨ ਦੇਖ ਲਓ, ਕੋਈ ਕੰਮ ਕਰ ਲਓ, ਠੀਕ ਹੈ। ਤਾਂ ਇਸ ਨੂੰ ਇਸ ਤਰ੍ਹਾਂ ਮਤਲਬ ਪੈਕ ਨੂੰ ਬਣਾਉਣਾ ਕਿ ਤੁਹਾਡੇ ਫੇਸ ਦੇ ਉੱਪਰ ਟਿਕਿਆ ਰਹੇ। ਇਹ ਨਾ ਕਿ ਤੁਸੀਂ ਕੋਈ ਕੰਮ ਕਰਦੇ ਹੋ ਤਾਂ ਪੈਕ ਤੁਹਾਡਾ ਤੁਸੀਂ ਜਿੱਥੇ ਕੋਈ ਸਫਾਈ ਕਰਦੇ ਉੱਥੇ ਡਿੱਗਾ ਹੋਵੇ ਮਗਰ ਮਗਰ ਤੁਹਾਡੇ, ਠੀਕ ਹੈ। ਪੈਕ ਨੂੰ ਇਸ ਤਰ੍ਹਾਂ ਦਾ ਬਣਾਇਓ ਕਿ ਤੁਹਾਡੇ ਫੇਸ ਦੇ ਉੱਪਰ ਟਿਕ ਜਾਵੇ ਤੇ ਥਾਂ ਥਾਂ 'ਤੇ ਮਤਲਬ ਡਿੱਗਦਾ ਨਾ ਫਿਰੇ ਪੈਕ ਮੂੰਹ ਦੇ ਉੱਪਰੋਂ। ਥੋੜ੍ਹਾ ਮੋਟੀ ਲੇਅਰ ਲਗਾਉਣੀ ਹੈ ਤੁਸੀਂ ਤੇ ਪੰਦਰਾਂ ਮਿੰਟ ਇਹਨੂੰ ਲਗਾ ਕੇ ਪੰਦਰਾਂ ਮਿੰਟ ਡਰਾਈ ਹੋਣ ਤੋਂ ਬਾਅਦ ਫਿਰ ਤੁਸੀਂ ਇਸ ਨੂੰ ਵਾਸ਼ ਕਰ ਲਓ। ਜਿਵੇਂ ਅਸੀਂ ਪਹਿਲਾਂ ਪਟਾਟੋ ਦਾ ਜੂਸ ਕੱਢ ਕੇ ਅਲੱਗ ਕੀਤਾ ਹੋਇਆ ਨਾ, ਹੋ ਉਹਦੇ ਨਾਲ ਉਹਨੂੰ ਹੱਥਾਂ ਨੂੰ ਗਿੱਲਾ ਕਰ ਲਓ ਉਹਦੇ ਨਾਲ ਤੇ ਮਸਾਜ ਕਰਕੇ ਦੋ ਮਿੰਟ ਫੇਸ ਨੂੰ ਵਾਸ਼ ਕਰ ਲਓ। ਡਾਇਰੈਕਟ ਵਾਸ਼ ਨਾ ਕਰਿਓ, ਜਾਂ ਕੋਟਨ ਲੈ ਲਿਓ, ਕੋਟਨ ਦੇ ਨਾਲ ਆਪਣਾ ਪਟਾਟੋ ਦੇ ਜੂਸ ਵਿੱਚ ਡਿੱਪ ਕਰਕੇ ਨਾ ਉਹਨੂੰ, ਜਿਹੜਾ ਅਸੀਂ ਪਹਿਲਾਂ ਕੱਢ ਕੇ ਰੱਖਿਆ ਹੋਇਆ, ਅਲੱਗ ਕੀਤਾ ਹੋਇਆ, ਡਿੱਪ ਕਰਕੇ ਉਹਦੇ ਨਾਲ ਆਪਣੇ ਫੇਸ ਦੇ ਉੱਪਰ ਚੰਗੀ ਤਰ੍ਹਾਂ ਰੱਬ ਕਰੋ। ਨਾਲੇ ਤਾਂ ਤੁਹਾਡਾ ਫੇਸ ਨੂੰ ਚੰਗੀ ਤਰ੍ਹਾਂ ਕਲੀਨ ਹੋ ਜਾਏਗਾ, ਫੇਸ ਵਾਸ਼ ਵੀ ਹੋ ਜਾਏਗਾ। ਬਾਅਦ ਵਿੱਚ ਤੁਸੀਂ ਪਾਣੀ ਨਾਲ ਫੇਸ ਨੂੰ ਵਾਸ਼ ਕਰ ਸਕਦੇ ਜੀ। ਜੇ ਤੁਹਾਨੂੰ ਡਰਾਈ ਸਕਿਨ ਲੱਗਦੀ ਹੈ, ਕੋਈ ਆਇਲ ਜਾਂ ਜੋ ਵੀ ਤੁਸੀਂ ਲਗਾਉਣਾ ਚਾਹੁੰਦੇ ਲਗਾ ਸਕਦੇ ਜੀ। ਬਹੁਤ ਹੀ ਵਧੀਆ ਪੈਕ ਹੈ। ਜੋ ਵੀ ਮੇਰੀ ਵੀਡੀਓ ਦੇਖ ਰਿਹਾ, ਲਾਈਕ, ਸਬਸਕ੍ਰਾਈਬ ਔਰ ਸ਼ੇਅਰ ਪਲੀਜ਼ ਕਰਿਆ ਕਰੋ ਔਰ ਸੋਹਣੇ ਸੋਹਣੇ ਕਮੈਂਟ ਕਰਿਆ ਕਰਿਓ। Thank you ਸਾਰਿਆਂ ਨੂੰ ਜੀ।